करते रखें, आहा। एक चोया जाता ये लग खा के देखा साहब खून गर्मियों में इसको तो लस्सी में दही में पानी में जिसे मर्जी डाल के पिए उसके साथ निरोगित कोई अब बेच है वो जाली है पुण्य के लिए नहीं आगे हाँ। वो मोम है जिसमें सर पता के दल कोई नकली कैसे ली उसका पता करना थे एक, एक कागज आप ले आइए सादा हाँ। उस पर एक बूंद शहद डाल के डाल दीजिए शहद हाँ। होगा तो नीचे सलाब नहीं पहना चाहिए साहब अच्छा अगर शहद है सलाब नहीं पहना चाहिए ਬਾਕੀ ਹਮਝੂ ਮਜ਼ਦੂਰ ਕਰ ਰਹੀ ਹੈ ਮੇਰਾ ਨਕਲੀ ਨਾ ਹੋਵੇ ਇਹ ਤੁਸੀਂ ਆ ਬਾਲਟੀ ਖੋਲ ਦਿਓ ਸਾ ਵੀ ਬਾਬਾ RAMDEV ਡਾਬਰ ਕਾ ਤਰੀਕਾ ਮੈਂ ਪੇਕ ਨਹੀਂ ਕੀਆ ਹੂੰ ਹਮ ਮਜ਼ਦੂਰ ਬੰਦੇ ਕੜਾ ਬਾਲਟੀ ਰੱਖ ਦਿਆ ਲੈਣੇ ਕਿਤੋਂ ਚੋਣੇ ਕਿਤੋਂ ਗਗਰ ਸਾਸੀ ਹੁੰਦੇ ਜੀ ਜੀ ਇਹ ਹਾਜੀਪੁਰ ਤਲਵਾਰਾ ਗੜ ਇਹ ਦੇਖੋ ਸਾਡੀ ਇਸਕੇ ਇੱਕ ਤਜਰਬਾ ਹੋਰ ਵੀ ਹੈ ਸਾਬ ਆਪਕਾ ਕਪੜੇ ਹੈ ਨਾ ਇੱਕ ਇਹ ਕਹਿੰਦੇ ਗਲਾਸ ਦੇ ਵਿੱਚ ਦੋ ਗਲਾਸ ਪਾਣੀ ਪਾ ਕੇ ਕੱਚ ਵਾਲੀਆਂ ਚ ਜੇ ਇਹ ਡੱਬ ਗਿਆ ਤੋ ਸਾਧ ਹਾਂ ਜੇ ਡੁੱਗ ਗਿਆ ਤੋ ਖੰਡ

पता तो तो लगा जी नकली की असली से ये सेहत की सबसे बड़ी पहचान है तुम कि लियाने असि लोकल कट दे बाबू ये सफेद आजकल सफेदे का चल रहा ना ये चीज सफेदे यही तो मौसम में पंद्रह दिन कटूंगा उसके बाद नहीं फिर अगले साल इधर देखो सर कागज ले आओ तो कागज लाके दे कागज ले आओ नोट ले आओ पता तो चल जाएगा ताकि नहीं नहीं शहद की पहचान के शहद होगा तो नोट जलेगा नहीं इसके नीचे देखो सूखा गीला साहब जी हाँ। सूखा ना हाँ। ये शहद की पहचान के नीचे सलाद नहीं पहना चाहिए क्योंकि तो शहद में पानी नहीं जाती जैसे आपकी कोठी है ना साहब जी हाँ। वैसे मक्खी के छत्ते होते बारिश कितना भी हो लेकिन बारिश अंदर नहीं जाएगी लगा ही नहीं चाहिए साहब तो तिला लगा लीजिए ऐसे कर लगा दो लगा दो पूरे नजदीक सटा दो साहब ये सेहत की सबसे बड़ी पहचान है ये पूरे बाल्टी में पैसे नहीं लगाए हो साहब जी अभी सौ ग्राम बाल्टी नहीं बचना सही है, है। कितने अंदर चार सौ लगाए तेरे साहब जी चार सौ किलो किलो पेटी में चलता पेटीएम नहीं साहब जी अपने बोल छोटा मोबाइल अच्छा मोबाइल तो है लेकिन पेटीएम नहीं बनाया बना बना तो आप पानी साहब जी इन्हें तो उधर लाना पानी वो ठल्ले रहना चाहिए बीच में ये, ये, ये नहीं ठल्ले रहोगे बाबू ਇਹਨਾਂ ਖੰਡ ਖੰਡਾ ਆ ਉਹ ਕੋਲ ਜਾਂਦਾ ਵਿੱਚ ਇਹ ਕੋ ਸਾਹਿਬ ਦੀ ਤਜਰਬਾ ਕਿ ਸਾਹਿਬ ਖੱਲੇ ਰਹੋਗੇ ਪਾਣੀ ਕੇ ਸਾਫ ਨਹੀਂ ਜਾਣਾ ਹਾਂ ਆਪ ਸੁਣੋ ਸਾਹਿਬ ਉਹ ਅੱਗ ਲਾ ਕੇ ਨੇ ਕੈਮੀ ਚੈੱਕ ਕੀਤਾ ਇਹ ਪਤਾ ਲੱਗ ਜਾਂਦਾ ਨਾ ਸ਼ਾਇਦ ਮੈਂ ਵੀਡੀਓ ਦੇ ਦਿੰਦਾ ਹੁੰਦਾ ਉਹ ਚ ਪਤਾ ਲੱਗ ਜਾਂਦਾ

खरे बच्चे कोई बोतल दे दीजिए साहब पेप्सी की खाली देना नहीं दे। है हैं चलो ना तो लेने में ले लेने पेप्सी की बोतल खाली दे दीजिए ओ कहने उसी में डाल दूंगा खून को अच्छा बोतल अभी बोतल देंगे बोतल में दे सूखा रहा होगा ये नकल निकला दे ला मैं तेरे फोटो वीडियो खींच लिया पे ऐसे डाल दूंगा सच से बूंद फर्क नहीं पाना वीडियो नहीं पूरा छत पे तुसी ਸਾਂਬਲਿਚ ਵਾਗ ਰੱਖ ਦਿੱਤਾ ਲਿਥਲੀ ਲੈਣਾ ਜੇ ਗਿਰੂ ਕਾ ਨੀਚੇ ਨਹੀਂ ਨਹੀਂ ਨੀਚੇ ਰੱਖਿਆ ਨਾ ਇਤਰਾ ਕ ਲੱਗੇ ਨਾ ਇਸੇ ਡਿੱਗ ਨਾ ਜਾਵੇ ਸਾਰਾ ਤਜਰਬਾ ਤੁਸੀਂ ਆਪਣੇ ਮਰਜ਼ੀ ਦੇ ਕੀਆ ਹੂੰ ਮੈਂ ਵੀ ਵੈਸੇ ਕਰਦਾ ਹਾਂ ਮੈਨੂੰ ਨਹੀਂ ਪਤਾ ਨਾ ਬਾਪੂ ਹੂੰ ਮੈਂ ਤਾਂ ਕਹਤਾ ਹੂੰ ਜੁੱਤ ਮਾਜੀ ਤਜਰਬਾ ਵੇਖ ਲਓ ਹੂੰ ਲਾ ਵਾਪੇ ਥੋੜਾ ਜਿਹਾ ਲਿਆਇਆ ਭਾਈਆ ਕ ਤੇ ਵਰਤ ਕੇ ਦੇਖਾਂਗੇ ਇਹਨੂੰ ਬਦਲੇ ਹੈਗਾ ਦੋ ਦਾ ਪਿਓ ਰਾਂ ਇੰਨੇ ਤੇ ਮੈਨੂੰ ਸ਼ੋਰ ਐਵੇਂ ਹੈਗਾ ਪਿਓ ਰਾਂ ਕਿਉਂਕਿ ਨੋਟ ਨੂੰ ਵੀ ਅੱਗ ਲੱਗ ਜਾਂਦੀ ਹੈ ਜਦੋਂ ਪਤਾ ਲੱਜ ਜਾਂਦਾ ਤੇ ਪਾਣੀ ਦੇ ਵਿੱਚ ਵੀ ਘੁਲ ਜਾਂਦਾ ਸ਼ਾਇਦ ਤੇ ਪਾਣੀ ਦੇ ਵਿੱਚ ਵੀ ਨਹੀਂ ਘੁਲਿਆ ਤੇ ਨੋਟ ਨੂੰ ਅੱਗ ਲਾਈ ਉਹ ਵੀ ਨਹੀਂ ਲੱਗੀ ਹੈਗੀ ਕਿੰਨਾ ਕੁ ਪਾ ਕੇ ਪੀਣਾ ਹੁੰਦਾ ਦੁੱਧ ਲੱਸੀ ਥੋੜਾ ਜਿਹਾ ਇਤਨਾ ਇੱਕ ਗਿਲਾਸ ਦੁੱਧ ਕੇ ਅੰਦਰ ਮੈਂ ਇੱਕ ਚਮਚਾ ਡਾਲ ਦੋ ਹਮ ਲੱਸੀ ਉਹ ਦਹੀਂ ਵਿੱਚ ਦੋ ਚਮਚਾ ਡਾਲ ਦੋ ਕਿਉਂਕਿ ਦੁੱਧ ਵਿੱਚ ਗਰਮ ਫੇਸ ਤੇ ਵੀ ਲਗਾਉਣਾ ਅੱਛਾ ਹੈ ਕਿਸੇ ਵੀ ਲਗਾ ਸਕਦਾ ਹੈ ਨਾ ਅੱਧਾ ਕਿਲੋ ਦਾ ਸ਼ਾਇਦ ਲੈ ਲਿਆ ਜਿਹੜੇ ਪਿੰਡਾਂ 'ਚ ਹਨ ਦੇਣੇ ਲਾਉਂਦੇ ਹੁੰਦੇ ਆ ਜਿਹੜੇ ਆਪਾਂ ਡਾਵਰ ਡੋਵਰ ਡੱਬਿਆਂ ਵਾਲੇ ਜਾਂ ਹੋਰ ਕੋਈ ਕੰਪਨੀ ਦੇ ਲੈਨੇ ਆ ਨਾ ਉਹ ਥੋੜੇ ਜਿਹਾ ਸ਼ਾਇਦ ਦੂਜੇ ਹੁੰਦੇ ਆ ਲਾਈਕ ਖੰਡ ਜੰਮ ਜਾਂਦੀ ਬਾਅਦ ਚ ਤੁਸੀਂ ਵੀ ਦੇਖਿਆ ਹੋਣਾ ਜਿਹੜੇ ਸ਼ੀਸ਼ਿਆਂ ਵਾਲੇ ਹੁੰਦੇ ਆ ਕੈਮੀਕਲ ਹੁੰਦੇ ਆ ਇਹ origional ਸ਼ਾਇਦ ਆ ਉਹਨਾਂ ਨੂੰ ਵੀ ਮੈਂ ਇਦਾਂ ਪਾਣੀ ਚ ਪਾ ਕੇ ਦੇਖਿਆ ਅਗੇ ਡੱਬਿਆਂ ਡੁੱਬਿਆਂ ਪੈਕੇਟਾਂ ਸ਼ਾਇਦ ਲੈਨੇ ਆ ਉਹ ਡੱਕ ਔਲ ਜਾਂਦਾ ਹੈ ਵਿੱਚ ਤੇ ਨਾਲੇ ਅੱਗ ਲੱਗ ਜਾਂਦੀ ਉਹਨਾਂ ਨੂੰ ਤੇ ਬਾਕੀ ਵਰਤ ਕੇ ਪਤਾ ਲੱਗ ਜਾਊਗਾ ਕੀ ਸਿਸਟਮ ਹੈ ਨਾ ਚਲੋ ਹੁਣ ਪਸੂ ਕਰਤੇ ਆਪਾਂ ਅੰਦਰ ਹੁਣ ਖੂਹ ਤੋਂ ਲਿਆਉਣੇ ਆ ਪੱਠੇ ਪੱਠੇ ਲੈ ਆਈਏ ਇਹ ਟੌਪ ਦੇਖੋ ਕਿੰਨੀ ਹੋ ਗਈ ਉਹ ਗਰ ਮੈਂ ਲੇਟ ਹੋ ਗਏ ਥੋੜਾ ਜਿਹਾ ਸਾਢੇ 9 ਹੋ ਗਏ ਸਵੇਰ ਦੇ ਚਲ ਆਓ ਚੱਲਦੇ ਆ ਖੂਨ ਆ ਬਿਆਡ ਲੈ ਅੱਜ ਮੈਂ ਠੋਕ ਕੇ ਵੱਡੇ ਪੰਡ ਦੇਖੋ ਐ ਫੁੱਲ ਚਲੇ ਘਰ ਨੂੰ ਜਾ ਕੇ ਖਾਈਏ ਰੋਟੀ ਪਾਣੀ ਕਰਦੇ ਆ ਵੀ ਬਲੌਗ ਕੰਟੀਨਿਊ ਦੇਖੋ ਕਿੰਨਾ ਸੋਹਣਾ ਵੈਦਰ ਆ ਮੁੱਛਰ ਬਹੁਤ ਹੈ ਗਾਈਸ ਹੱਟ ਵੀ ਆ ਤੇ ਮੈਂ ਕਿਹਾ ਹਾਂਗਾ ਨਾਲ ਦੁੱਧ ਪਾ ਦੂੰਗਾ ਤੇ ਨਾਲੇ ਵਾਲ ਕਟਾ ਲਿਆ ਹਾਂਗਾ ਹਨਾ ਆ ਦੇਖੋ ਬਹੁਤ ਮੈਂ ਇਹੀ ਕੱਟ ਕੇ ਲੈ ਆਉਂ ਕਿ ਇਹ ਦੇਖੋ ਹੂੰ ਹਾਂ ਤੂੰ ਇਸੇ ਕੈਮੀਅਰ ਕਟਿੰਗ ਦਾ ਕੰਮ ਹੈ ਹੈ ਹੋਰ ਪਹਿਲੇ ਜਿਹੜਾ ਮੇਰਾ ਜਨਮ ਸੀ ਉਹ ਤੇ ਮੈਂ ਨਾਈ ਪੁਣੇ ਦਾ ਕੰਮ ਤੇ ਆੜੇ ਆਰ ਦੇ ਮਾਰਮਚ ਪੇੜਾਂ ਬਾਹਰ ਲਾਏ ਆ ਪਸ਼ੂਆਂ ਦੇ ਕੱਟਦੇ ਹੁਣੀਆਂ ਆ ਪਸੂਆਂ ਦੇ ਨਹੀਂ ਤੇਰੇ ਵਰਗਿਆਂ ਦੇ ਵਿੱਚ ਪੈਡ ਡੰਗਰਾਂ ਡੰਗਰਾਂ ਦੇ ਕੱਟਦੇ ਹੁਣੇ ਨਾਲ ਚਪੇੜਾਂ ਖਾਂਦੇ ਨਾਲੇ ਨਾਲ ਬਾਸਟਾ ਉਹਨੇ ਨਾਲ ਪੈਸੇ ਦਿੱਲੇ ਪਾ ਚਾਪ ਬਣਾਈ ਜਾਂ ਪੀ ਲੈਂ ਹੈ ਬਣਾਈ ਜਾਂ ਪੀ ਲੈਂ ਤੇਰੇ ਕੀ ਪਤਾ ਜ਼ਹਿਰ ਪਾਈ ਹੋਵੇ ਬੱਚਾ ਮੈਂ ਕੋਈ ਨਹੀਂ ਪੁੱਛਣਾ ਕੀ ਕੀ ਪਾਇ ਮम्मी ਦੱਸ ਦੇ ਮੈਂ ਨਹੀਂ ਪੀਂਦੀ ਤੇਰੇ ਇੱਥਾਂ ਨਹੀਂ ਜਬੈਣ ਲਾਚੀ ਤੁਮ ਕੱਲ ਸਮਾਨ ਲੈ ਕੇ ਆਏ ਸੀ ਨਾ ਭਾਂਡੇ ਆਲਾ ਉਹਦੇ ਵਿੱਚ ਬਣਾਈ ਹੋਏ ਨੇ ਕੱਪਾਂ 'ਚ ਇੱਕ ਦਿਨ ਮੈਂ ਲੜ ਪਿਆ ਮਮੀ ਨਾਲ ਮਮੀ ਨੂੰ ਪਤਾ ਕਹਿੰਦੀ ਕਹਿੰਦੀ ਇਹਨੂੰ ਆਪਾਂ ਜ਼ਹਿਰ ਦੇ ਦੀਏ ਕਿਆ ਜੀ ਨਾਮ ਮਿਹਨੇ ਕਿਤੇ ਵੀਡੀਓ ਵੀਡੀਓ ਦੇਖੀਏ ਨੇ ਕਹਿੰਦੀ ਮੰਮੀ ਇਹ ਤੇਰੇ ਨਾਲ ਲੜਦਾ ਕਹਿੰਦੀ ਇਹਨੂੰ ਪਾਣੀ ਚ ਜ਼ਹਿਰ ਪਲਾ ਦਈਏ ਪਹਿਲਾਂ ਮੈਂ ਡੇਰੀ ਦੁੱਧ ਪਾ ਕੇ ਆਵਾਂ ਤੇ ਤੈਨੂੰ ਦੁਬਾਰਾ ਛੱਡਣਾ ਆਵਾਂ ਘਰ ਨੂੰ ਹਣਾ ਕੋਈ ਨਹੀਂ ਜੇ हेयर कट ਵਾਲੇ ਤੋਂ ਟਾਈਮ ਹੋਇਆ ਨਾ ਤੂੰ ਨਾਲੇ ਬੈਠੀ ਮੇਰੇ ਆਪਾਂ ਇਕੱਠੇ ਉਹਨੂੰ ਪੁੱਛ ਲੈਣਾ ਕਿੰਨਾ ਟਾਈਮ ਲੱਗਣਾ ਜੇ ਕੋਈ ਛੇਤੀ ਕਰਦਾ ਨਾ ਤੇ ਆਪਾਂ ਇਕੱਠੇ ਕਰਾਵਾਂਗੇ ਠੀਕ ਹੈ ਨੀ ਬਸ ਦੇਰ ਸੇ ਠੀਕ ਹੈ ਯਾਲਾ ਹਾਂ ਪਮਾਲੇ ਹੁਣ ਤਾਂ ਆਪਣਾ ਸ਼ਹਿਰ ਸ਼ਾਮ ਹੈ ਸਤ ਸ਼ਾਮ ਜੀ ਕਿਹੜਾ ਕੇ ਸ਼ਾਮ ਹੋਰ ਤੋਂ ਵਾਰ-ਵਾਰ ਦੱਸੀਆ ਮੈਂ ਬੜੀ ਸ਼ਕਾਨ ਹੈ ਆਈ ਸੀਵਨੈਕ ਟਾਈਮ ਹੋ ਗਿਆ ਆ ਤੇ ਹੀ ਭੈਣ ਭਰਾ ਦੋਨੇ ਚੱਲੇ ਆ ਕਿੱਥੇ ਪੱਠੇ ਲੈਣ ਪੱਠੇ ਲੈਣ ਇਹ ਆਇਆ ਬਣੀ ਦੇ ਬਲਾਕ ਦੇ ਨਾਲ ਤੇ ਆਪਾਂ ਦੁੱਧ ਪਾਉਣਾ ਆ ਦੁੱਧ ਪਾ ਕੇ ਕੱਲ ਯਾਰ ਮੈਂ ਵੀੜ ਵਾਲਿਆਂ ਦੇ ਗਿਆ ਦੋ ਤਿੰਨਾਂ ਦੇ ਬਾੜੇ ਰੱਚ ਸੀਗਾ ਉਹ ਕਹਿੰਦੇ ਸਵੇਰ ਦੇ ਟਾਈਮ ਆਇਓ ਇੱਕ ਨੂੰ ਮੈਨੂੰ ਫੋਨ ਨਹੀਂ ਕੀਤਾ ਸੀਗਾ ਉਹਦਾ ਨੰਬਰ ਚੇਂਜ ਹੋ ਗਿਆ ਜਿਹੜਾ ਜੇ ਤਾਂ ਮੈਂ ਕਟਾਉਂਦਾ ਹੁੰਦਾ ਇਹ ਉਹ ਬੰਦਾ ਚਲਾ ਗਿਆ ਢਵੇਈ ਬਰਜ ਖਲੀਫਾ ਜਾ ਕੇ ਰਹਿਣ ਲੱਪਿਆ ਹੁਣ ਸੋ ਦੈਟਸ ਵਾਈ ਹੋ ਸਕਦਾ ਕਿ ਤੇ ਪਸੰਦ ਵੀ ਨਹੀਂ ਆਉਂਦੇ ਤੁਹਾਨੂੰ ਪਤਾ ਹੀ ਆ ਜਿਹੜਾ ਬੰਦਾ ਆਪਾਂ ਇੱਕ ਤੋਂ ਕਟਾਉਂਦੇ ਹਾਂ ਜਿਹੜਾ ਪਸੰਦ ਨਹੀਂ ਆਉਂਦਾ ਹਾਂ ਹਾਂ ਓਏ ਇੱਕ ਮਿੰਟ ਇਹ ਨਹੀਂ ਲੋਈ ਤਾਂ ਨਹੀਂ ਇੱਥੇ ਪਈ ਨਹੀਂ ਤੇ ਸੋ ਦੇਖਦੇ ਹਾਂ ਹੁਣ ਕੱਲ ਨੂੰ ਮੇਰੇ ਕੋਲ ਬੰਦਾ ਲੱਭਦਾ ਸਵੇਰ ਨੂੰ ਕਿ ਉੱਥੇ ਕਟਾਉਨੇ ਆਂ ਇੱਥੇ ਆਏ ਆ ਲੈਂਣ ਕਿੰਨੀ ਵਾਰ ਖਿਡਾਰੀ ਵਾਰ ਹਾਂ ਕਿੰਨੀ ਵਾਰ ਮੈਂ ਤੁਹਾਨੂੰ ਕਿਹਾ ਕਿ ਉਹ ਘਟਾ ਲਾਂਗੇ ਕਿਹਣੀ ਗੱਲ ਹੈ ਹੁਕਮ ਕਰ ਤੁੰਕ ਹੁਕਮ ਕਰ ਕੁੜੀ ਕੇ ਪਹਿਲੀ ਚੱਕਲਾ ਪਾਉਂਦੀ ਮਮੀ ਨੂੰ ਪਤਾ ਲੱਗ ਗਿਆ ਨਾ ਮਮੀ ਇਹ ਦੋਨੇ ਚ ਪੈੜਾ ਮਾਰਨੇ ਆ ਕਿਹਦੇ ਸਾਡੇ ਦੋਨਾਂ ਦੇ ਮੈਂ ਤਾਂ ਦੱਸ ਕੇ ਆ ਇਹ ਮਗਰ ਚੋਰੀ ਦੌੜ ਕੇ ਆਈ ਹੈ ਮਮੀ ਮਨਾਂ ਕਰਦੀ ਹੈ ਨਾ ਇੱਥੇ ਮੁੱਛਰ ਮੁੱਛਰ ਹੁੰਦਾ ਲਾਇਕ ਦਾਟ ਤਾਂ ਕਰਕੇ ਚੁੱਕ ਲੈਣਗੇ ਹਾਂ ਆਇਆ ਟੱਪ ਕੇ ਆ ਜਾ ਦੇਖਣਾ ਟੱਪ ਇੱਥੋਂ ਆ ਤੇ ਮੈਂ ਦੱਸਦਾ ਈਜ਼ੀ ਕਿੱਥੇ ਆ ਇੱਥੇ ਆ ਕੰਡੇ ਤੇ ਕੰਡੇ ਤੇ ਆ ਇਹ ਹਾਂ ਚੱਲ ਹੁਣ ਮਾਰਛਾ ਇਹ ਆ ਜਾ ਆ ਜਾ ਆ ਜਾ ਜੋ ਨਾ ਮਾਰੀ ਆ ਫੜਾ ਦੇ ਪੱਲੇ ਚਾ ਜੋ ਨਾ ਮਾਰ ਚੱਲ ਚੱਛੀ ਦੀ ਕਾ ਜੋ ਨਾ ਮਾਰੇ ਨਹੀਂ ਇਦਾਂ ਐ ਕਰਕੇ ਇਦਾਂ ਇੱਥੋਂ ਇਦਾਂ ਆ ਜਾ ਹਾਂ ਇਹ ਵੈਰੀ ਗੁੱਡ ਐ ਇੰਨੇ ਕੰਮ ਸੀ ਕੀ ਕਰਨਾ ਸੀ ਹੁਣ ਚਲੋ ਪੱਠੇ ਕੋ ਉਤਰਦੇ ਆਂ ਅਸੀਂ ਵਲੌਗ ਆਪੇ ਪਾ ਦਿਆ ਕਰਾਂਗੇ ਫੁੱਲ ਵੀ ਥੋੜੀ ਵੱਢਣੇ ਆਂ ਆਹ ਸੋ ਆਓ ਸੋਦੀ ਪੱਠੇ ਵੱਢ ਲਈਏ ਤੇ ਹੁਣ ਫੁੱਲ ਵਲੌਗ ਪਾਇਆ ਕਰਾਂਗੇ ਹੁਣ ਮੇਰੀ ਦਾਤੀ ਨਹੀਂ ਸਾਲੀ ਪਤਾ ਇਹ ਵੀ ਚੱਕਰ ਦਾਤੀ ਮੈਂ ਕਿੱਥੇ ਰੱਖ ਕੇ ਗਿਆ ਇੱਥੇ ਕਿ ਦਿਲ ਕੋ ਕੇ ਜਾਂਦਾ ਹੁੰਦਾ ਮੈਂ ਦਾਤੀ ਮੇਰੀ ਦਾ ਆਹ ਹੈ ਕਿ ਹੈਗੀ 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 ਇਸੇ ਵਾਂਗ ਰੱਖਦਾ ਆਂ ਆਹ ਕਿ ਦਾਤੀ ਪਠਾ ਬਾੜ ਗਏ ਜੀ ਚੇੜੇ ਤਾਂ ਰੋ ਗਾਈਸ ਸ਼ਾਨੀ ਲਾਤੀ ਆਇਆ ਚੱਲ ਹੁਣ ਇਦੇ ਪਸੀਨਾ ਚ ਹੋਇਆ ਕਰਨ ਉਹ ਗੋਡ ਚੱਲ ਚਲੀਏ ਕਰਨ ਡੈਰੀ ਦੁੱਧ ਪਾਣਾ ਮੈਂ ਮੈਟ੍ਰੀਸ਼ਨ ਗਈ ਸੀ ਉੱਧਰ ਪਤਾ ਹੀਟਰ ਲਾਇਆ ਸੀ ਹਾਂ ਇਹ ਬਾਰੇ ਕਿ ਤੁਸੀਂ ਕੀ ਜਾਂਦੇ ਕਹਿੰਦੇ ਮੈਂ ਮੈਟ੍ਰੀਸ਼ਨ ਚਾਨੀ ਉਹਨਾਂ ਦੇ ਹੀਟਰ ਚੱਲਦਾ ਹੁੰਦਾ ਅਸੀਂ ਮੱਝਾਂ ਜਾ ਰਹੇ ਹਾਂ ਪੱਠੇ ਉੱਪਰ ਬਹਿਣਾ ਨਹੀਂ ਪੱਠੇ ਡੈਰੀ ਦੁੱਧ ਤੇ ਆਪਣੇ ਗ੍ਰੀਨ ਟੀ ਤੇ ਲੈ ਲੈ ਦੋ ਬੈਟਾਂ ਆ ਦੇ ਆ ਕੀ ਕਰਨੀ ਹੁਣ ਖਾئیںਗਾ ਯਾਰ ਬਣਾ ਸੂਤ ਜਰੂਰ ਲਾਉਂਦੀ ਆ ਚੱਲ ਕਹਿੰਦੇ ਉਹ ਨਹੀਂ ਲੈ ਕੇ ਦੇਨੇ ਕਿੰਡਰ ਜॉय ਦੇ ਹਾਈ ਲੈ ਦੇ ਚਲੋ ਯਾਰ ਘੜੀ ਦਾ ਬਸਰਾ ਨਹੀਂ ਹੈਗਾ ਮੈਂ ਪੱਠੇ ਪੱਢਣ ਗਿਆ ਮੈਂ ਕਿਹਾ ਠੀਕ ਆ ਕਹਿੰਦਾ ਠੀਕ ਹੈ ਤੁਹਾਡੇ ਸਾਹਮਣੇ ਉਧਰ ਹਸਤ ਵਾਲੋਂ ਦੋਈ ਲੈ ਕੇ ਆਇਆ ਤੇ ਚੰਨ ਕਾ ਅਟੈਕ ਆਇਆ ਇੱਕਦਮ ਮਾਮੇ ਨਾਲ ਵੀ ਦੇ ਮਾਮੇ ਨਾਲ ਇਹ ਵੈਲਾ ਸ਼ਾਮ ਲਿਆਂਦੇ ਉਹ ਕਹਿੰਦੇ ਡੋਸ ਦੇਣੀ ਪੈਂਦੀ ਆ ਅਟੈਕ ਦੇ ਤੇ ਹੁਣ ਬੱਲਾ ਵਾਲਿਆਂ ਦੇ ਹੁਣ ਇੱਥੋਂ ਰੈਫਰ ਕੀਤਾ ਹਾਰਟ ਵਾਲੇ ਤੇ ਰੈਫਰ ਕੀਤਾ ਉਹ ਕਹਿੰਦੇ ਜਾਂ ਸਟੰਟ ਪਾਊਗਾ ਜਾਂ ਕੁਛ ਵੀ ਲਾਇਕ ਡੈਟ ਨਾਲ ਉੱਥੇ ਹੀ ਚੱਲੇ ਆ। ਮਨ ਬੜਾ ਖਰਾਬ ਜਿਆ ਹੋਇਆ। ਆਜੀ ਕਿੱਦਾਂ ਗਾਇਸ ਠੀਕ-ਠਾਕ ਹਾਂ ਆਈ ਹੋਪ ਤੇ ਵਧੀਆ ਹੋਵੋਗੇ। ਤੇ ਅੱਜ ਐਵੇਂ ਹਸਪੀਟਲ ਤੋਂ ਜਿੱਦਾਂ ਮਾਮਾ ਨੇ ਮੇਰਾ ਛੋਟਾ ਜਣਾ ਵੀਰਿਆ ਤੇ ਦੇਖਿਆ ਹੋਣਾ ਕਿ ਉਹ ਪੱਠੇ ਲੈ ਕੇ ਆਉਂਦਾ ਹੁੰਦਾ ਖੂਤੋਂ। ਤੇ ਉਹਨੂੰ ਇੱਕਦਮ ਜਿੱਦਾਂ ਪਹਿਲਾਂ ਰੇਸ਼ਾ ਸੀ ਜਗਾਮ ਸੀ ਦਾ ਹਸਪਤਾਲ ਪਹਿਲਾਂ ਉੱਥੇ ਸਪਿਟਲ ਤੇ ਲੈ ਕੇ ਗਏ ਆ ਉਹ ਕਹਿੰਦਾ ਰੇਸ਼ਾ ਆ ਉਹਨੇ ਦਵਾਈ ਦਿੱਤੀ ਫੇਫੜੇ ਸਾਫ ਕਰਤੇ ਤੇ ਘਰੇ ਲੈ ਆਂਦੇ ਤੇ ਹਫਤਾ ਹੋ ਗਿਆ ਸੀ ਮਤਲਬ ਦਵਾਈ ਖਾਂਦੇ ਨੇ ਠੀਕ ਹੋ ਗਿਆ ਸੀ ਅਚਾਨਕ ਕੱਲ ਸ਼ਾਮੀ ਅਟੈਕ ਆ ਗਿਆ ਤੇ ਮੈਂ ਪੱਠੇ ਲੈਣ ਗਿਆ ਸੀ ਜਾਨੂ ਭਾਬ ਨੂੰ ਨਹੀਂ ਆਪਣੇ ਨੇਬਰ ਮੁੰਡੇ ਉਹ ਲੈ ਕੇ ਚੱਕ ਕੇ ਤੇ ਉਹਨਾਂ ਨੇ ਡੋਜ਼ ਦਿੱਤੀ ਪਹਿਲੀ ਜਦੋਂ ਪੰਪ ਪੰਪ ਕਰਦਾ ਮੇਰਾ ਪੰਪ ਕਰਦਾ ਪਰ ਹੱਟ ਚੱਲ ਪਿਆ ਪਰਮਾਤਮਾ ਵੱਲੋਂ ਜਦ ਬਧੀ ਜੀ ਲਾਇਕ ਤੇ ਫਿਰ ਉਹ ਕਹਿੰਦੇ ਉਹਨਾਂ ਨੇ ਗਾਮੂ ਬਗਾਰਤਾ ਸ਼ਾਮ ਵਾਲਿਆਂ ਨੇ ਉਹਨਾਂ ਨੇ ਉਹਨਾਂ ਨੇ ਕਹਿਤਾਗਾ ਹਾਟ ਵਾਲੇ ਦੇ ਲੈ ਜਾਓ ਬਾਬੇ ਮੈਂ ਹਸਪਤਾਲਾਂ ਦੀ ਗੱਲ ਕਰਦਾ ਇੱਕ ਤੁਸੀਂ ਮਾਮੇ ਮੇਰੇ ਲਈ ਪਲੀਸ ਦੁਆ ਕਰਿਓ ਜਿੱਥੇ ਤੁਹਾਨੂੰ ਪਤਾ ਕਹਿੰਦੇ ਦਵਾਈ ਨਾ ਕੰਮ ਕਰੇ ਹਨ ਦੁਆ ਕੰਮ ਕਰ ਜਾਂਦੀ ਉਹਲੇ ਅਰਦਾਸ ਕਰਿਓ ਕਿ ਪ੍ਰਮਾਤਮਾ ਉਹਦੇ ਹਾਰਟ ਬੀਟ ਹੈ ਸਹੀ ਕਰ ਦੇਵੇ ਹਨ ਤੇ ਮੈਂ ਸੋਚਦਾ ਸੀ ਅਸੀਂ ਪਹਿਲਾਂ ਟੋਮਰ ਹਸਪਤਾਲਾਂ ਕੋ ਉੱਥੇ ਲੈ ਗਏ ਉਹ ਤੋਂ ਬਾਅਦ ਅਸੀਂ ਗਏ ਉਧਰ ਆਪਣੇ ਹੁਣ ਜਿੱਥੇ ਇਸ ਟਾਈਮ ਪ੍ਰੈਜ਼ੈਂਟ ਆ ਉਹ ਹੈਗਾ ਬੈਸਟ ਕੇਅਰ ਗੁਰੂ ਨਾਨਕ ਮਿਸ਼ਨ ਚੌਂਕ ਦੇ ਅੰਦਰ ਹੀ ਆ ਇੱਕ ਮਿੰਟ ਮੈਂ ਸੈਰ ਗੁਰੂ ਨਾਨਕ ਮਿਸ਼ਨ ਚੌਂਕ ਦੇ ਅੰਦਰ ਹੀ ਆ ਮਤਲਬ ਉਹ ਹਸਪਤਾਲ ਕਿ ਜਿੱਥੇ ਤੁਮਰ ਦੇ ਲੈ ਕੇ ਗਏ ਦੇਖ ਲੋ ਮਾੜਾ ਬੰਦਾ ਬਾਬਾ ਅੱਜ ਦੇ ਟਾਈਮ 'ਚ ਕੀ ਕਰੂਗਾ ਕਹਿੰਦੇ 8000 ਰੁਪਏ ਜਮਾ ਕਰਾ ਦਿਓ ਤੇ ਇੱਕ ਦਿਨ ਦਾ 40000 ਰੁਪਏ ਲਵਾਂਗੇ ਅਸੀਂ ਇੱਕ ਦਿਨ ਦਾ 40000 ਤੁਹਾਨੂੰ ਪਤਾ ਫਿਰ ਆਪਾਂ ਨੂੰ ਇਹ ਹੁੰਦਾ ਕਿ ਪੈਸਿਆਂ ਦਾ ਤਾਂ ਕੋਈ ਨਹੀਂ ਬੰਦਾ ਬਚਣਾ ਚਾਹੀਦਾ ਹਨਾ ਇਹ ਮੇਰੇ ਦਿਮਾਗ 'ਚ ਆ ਗਿਆ ਕਿਉਂਕਿ ਜਿਹੜੇ ਮਾਮਾ ਜੀ ਹਣ ਕੈਨੇਡਾ ਤੋਂ ਆਏ ਸੀ ਮਾਮੀ ਮਾਮਾ ਜੀ ਉਹਨਾਂ ਦਾ ਸਾਲਾ ਮਾਮਾ ਜੀ ਦਾ ਸਮਰਾਜ ਪਿੰਡ ਤੋਂ ਉਹਦੇ ਸਟੰਟ ਪਿਆ ਸੀ ਉੱਥੇ ਮੈਂ ਗਿਆ ਸੀ ਹਸਪਤਾਲ ਫਿਰ ਮੈਂ ਉਹਨਾਂ ਨੂੰ ਫੋਨ ਲਾਇਆ ਉਹਨਾਂ ਨੇ ਚੱਕਿਆ ਨਹੀਂ ਡਾਕਟਰ ਨੂੰ ਮੈਂ ਕਿਹਾ 10 ਮਿੰਟ ਦੇ ਦਿਓ ਉਹ ਕਹਿੰਦੇ ਕੋਈ ਨਹੀਂ ਹੁਣ ਹਾਰਟ ਬੀਟ ਠੀਕ ਆ ਤੇ ਆਕਸੀਜਨ ਲੱਗੀ ਆ ਤੁਸੀਂ ਸਲਾਹ ਕਰ ਲਓ ਫਿਰ ਮੈਂ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ ਨਾ ਨਾ ਇੱਥੇ ਨਾ ਜਾਈ ਉੱਥੇ ਚੱਲ ਜਾ ਜਿੱਥੇ ਮੈਂ ਸੀਗਾ ਤੁਮੇ ਹਸਪਤਾਲ ਮਿਲਣ ਆਇਆ ਸੀ ਫਿਰ ਮੈਂ ਉੱਥੇ ਲੈ ਗਿਆ ਤੇ ਉੱਥੇ ਹੁਣ ਐਡਮਿਟ ਆ ਪਰ ਉੱਥੇ ਵੀ ਚਲੋ ਕੋਈ ਗੱਲ ਨਹੀਂ ਖਰਚੇ ਦੀ ਜਿੱਦਾਂ ਜਾਣਦੇ ਨੇ ਪਹਿਲਾਂ ਕਹਿੰਦੇ 20000 ਦੇ ਦੋ ਰਾਤ ਦੇ ਵਿੱਚ ਦਵਾਈਆਂ ਦਾ 5875 ਤੋਂ ਅੱਜ ਮਾਮਾ ਗਿਆ 20000 ਫੇਕਾ ਲਿਆ ਮਤਲਬ ਦੋ ਦਿਨਾਂ ਦੇ ਵਿੱਚ 60000 ਲੈ ਲਿਆ ਦੋ ਦਿਨਾਂ ਦੇ ਵਿੱਚ 60000 ਲੈ ਲਿਆ ਮੈਂ ਇਹ ਸੋਚਦਾ ਸੀ ਪੈਸੇ ਨਹੀਂ ਚਲੋ ਤੁਸੀਂ ਕਹਿੰਦੇ ਪੈਸੇ ਦੀ ਗੱਲ ਕਰੀ ਜਾਂਦੇ ਪੈਸੇ ਦੀ ਗੱਲ ਨਹੀਂ ਕਰਦਾ ਮੈਂ ਮੈਂ ਇਹ ਸੋਚਦਾ ਸੀਗਾ ਕਿ ਜਿਹੜਾ ਬੰਦਾ ਵਿਚਾਰਾ ਕੋਈ 500 ਕਮਾਉਂਦਾ ਜਾਂ 300 ਕਮਾਉਂਦਾ ਜੇ ਉਹਦੇ ਫੈਮਿਲੀ ਦੇ ਵਿੱਚ ਹਾਰਟ ਦੀ ਪ੍ਰੋਬਲਮ ਆ ਜAVE ਹਾਰਟ ਦੀ ਜਿੱਦਾਂ ਇਹ ਸਿਵਲਾਂਚ ਤਾਂ ਆਉਂਦੇ ਨਹੀਂ ਡਾਕਟਰ ਸਰਕਾਰੀ ਤਾਂ ਆਉਂਦੇ ਨਹੀਂ ਉਹ ਕਹਿੰਦੇ ਲੈ ਜਾ ਉੱਥੇ ਤੇ ਉਹ ਵਿਚਾਰਾ ਕਿਵੇਂ ਸਰਵਾਈਵ ਕਰੂਗਾ ਸਰਕਾਰ ਇਹਨੇ ਟੈਕਸ ਆਪਣੇ ਗਵਰਨਮੈਂਟ ਆਪਣੇ ਟੈਕਸ ਲੈਂਦੀ ਆ ਇਹਨਾਂ ਟੈਕਸ ਲੈਂਦੇ ਆ ਸਿਕਿਉਰਟੀ ਦੇ ਲੋਫ ਇਹ ਵੀ ਨਹੀਂ ਕੋਈ ਹੈਗੇ ਤੇ ਮਾੜਾ ਬੰਦਾ ਕੀ ਕਰੂ ਵਿਚਾਰਾ ਉਹ ਤਾਂ ਫੇਰ ਘਰ ਵੇਚੂਗਾ ਜਾਂ ਫੇਰ ਮਰਨ ਲਈ ਛੱਡ ਦੂਗਾ ਆਪਣੀ ਫੈਮਿਲੀ ਨੂੰ ਕਿਸੇ ਨੂੰ ਹਨਾ ਜਿਹਨੂੰ ਹਾਰਟ ਆਫ ਦੀ ਪ੍ਰੋਬਲਮ ਆ ਅੱਬਲ ਤਾਂ ਪਰਮਾਤਮਾ ਹੋਵੇ ਨਾ ਇਹ ਕਿਸੇ ਨੂੰ ਮੈਂ ਸੋਚਦਾ ਹੁੰਨਾ ਸੀ ਤਾਂ ਕਰਕੇ ਮੇਰੇ ਦਿਮਾਗ ਚ ਰਾਹ ਚੱਲਦੀ ਸੀ ਮੈਂ ਤਾਂ ਨਸ਼ੇਰ ਕੀਤੀ ਮੈਂ ਚੱਲ ਪਰਮਾਤਮਾ ਦੇ ਮਾਮੇ ਹੈਗੇ ਆ ਹੋਰ ਆ ਫੜ ਤੜ ਕੇ ਲਈ ਜਾਨੇ ਆ ਜਾਂ ਕੋਲ ਹੈਗੇ ਉਹ ਲਈ ਜਾਨੇ ਆ ਬਚਾ ਲਾਂਗੇ ਹਨਾ 5 ਲੱਖ ਲੱਗ ਜਾ 10 ਲੱਖ ਲੱਖ ਲੱਗ ਜਾ ਜਿਹੜਾ ਵਿਚਾਰਾ ਉਦਾਂ ਦਾ ਕੋਈ ਹੋਇਆ ਉਹ ਉਹ ਕੀ ਕਰੂਗਾ ਵਿਚਾਰਾ ਉਹ ਤਾਂ ਖਤਮ ਕਹਾਣੀ ਪਿਆਣਾ ਸੋ ਇਦਾਂ ਦੇ ਇੱਥੇ ਕੋਈ ਨਹੀਂ ਫੈਸਿਲਿਟੀ ਹੈ ਕਿ ਤਾਂ ਹੀ ਲੋਕੀ ਫੇਰ ਬਾਹਰ ਨੂੰ ਜਾਂਦੇ ਆ ਕੀ ਕਰੇ ਤੇ ਚਲੋ ਤੇ ਮਾਮੇ ਮੇਰੇ ਲਈ ਲਾਸਟ ਮੈਸੇਜ ਹੈ ਜਾਨਾ ਤੁਹਾਨੂੰ ਤੇ ਮਾਮੇ ਮੇਰੇ ਲਈ ਦੁਆ ਕਰਿਓ ਪ੍ਰਮਾਤਮਾ ਅੱਗੇ ਤੇ ਉਹਦੀ ਹਾਰਟ ਬੀਟ ਜਿੱਦਾਂ 15% ਚਲਦੀ ਆ ਉਹਨਾਂ ਨੇ ਟੀਕਾ ਲਾਇਆ ਆ ਉਹ 72 ਘੰਟੇ ਦਾ ਟਾਈਮ ਆ ਉਹ ਕਹਿੰਦੇ ਜਿਹੜਾ ਕਲਾਊਡ ਵਿੱਚ ਬਣਿਆ ਜਿੰਨਾ ਅਟੈਕ ਆਇਆ ਉਹ ਜਿਹੜੇ ਟੀਕੇ ਨਾਲ ਸਾਫ਼ ਹੋ ਗਿਆ ਤਾਂ ਠੀਕ ਆ ਨਹੀਂ ਤਾਂ ਇਹ ਕਈ ਵੇਲੇ ਦਿਮਾਗ 'ਚ ਬਲੱਡ ਚੱਲ ਜਾਂਦਾ ਬੰਦੇ ਡੈਥ ਹੋ ਜਾਂਦੀ ਆ ਹੁਣ ਉਹ ਟੀਕਾ ਲੱਗਾ ਆ ਉਹ ਹੌਲੀ ਹੌਲੀ ਚੜ ਰਿਹਾ 72 ਘੰਟਿਆਂ 'ਚ ਚੜਨਾ ਆ ਉਹਦਾ ਅਸਰ ਹੁੰਦਾ ਆ ਤੇ ਉਹ ਕਲਾਊਡ ਸਾਫ਼ ਹੋ ਗਿਆ ਪੰਪਿੰਗ ਹੋਣ ਲੱਗ ਪਾਣੀ ਆ ਮੈਂ ਸਵੇਰੇ ਸੋਚਿਆ ਮੈਂ ਕਿ ਪ੍ਰਮਾਤਮਾ ਨੇ ਇੱਥੋਂ ਬਚਾਤਾ ਅਟੈਕ ਆਏ ਤੇ ਤੇ ਗਾਂ ਵੀ ਪ੍ਰਮਾਤਮਾ ਨੇ ਬਦੀ ਹੋਗੇ ਤੇ ਗਾਂ ਵੀ ਬਚਾਊਗਾ ਸੋ ਇਹੀ ਸੀਗਾ ਇਹ ਬਲੌਗ ਤਾਂ ਆਪਣਾ ਆਉਣਾ ਨਹੀਂ ਹੈਗਾ ਹੁਣ ਇਹ ਬਣਿਆ ਪਿਆ ਸੀ ਆ ਸ਼ਹਿਦ ਵਾਲਾ ਥੋੜੇ ਦਿਨ ਪਹਿਲਾਂ ਆਇਆ ਸੀ ਬੰਦਾ ਤੇ ਮੈਂ ਕਿਹਾ ਹੁਣ ਮੈਂ ਤੁਹਾਨੂੰ ਦੱਸ ਦਾਂ ਫੈਮਿਲੀ ਨੂੰ ਤੇ ਮੈਂ ਇਸੇ ਲਈ ਵੀਡੀਓ ਬਣਾ ਰਿਹਾ ਕਿ ਪ੍ਰਾਰਥਨਾ ਕਰੋ ਇੱਕ ਆ ਦੀ ਪ੍ਰਮਾਤਮਾ ਅੱਗੇ ਦੁਆ ਕਰਿਓ ਕਿ ਮਾਮਾ ਮੇਰਾ ਠੀਕ ਹੋ ਜਵੇ ਤੇ ਆਪਣਾ ਫੈਮਿਲੀ ਦੇ ਵਿੱਚ ਵਧੀਆ ਆ ਜਾਵੇ ਤੰਦਰੁਸਤ ਹੋਣਾ ਚਲੋ ਮਿਲਾਂਗੇ ਗਾਂ ਬਲੌਗ ਦੇ ਵਿੱਚ ਕਰਦੇ ਆ ਗੱਲਾਂ ਬਾਤਾਂ ਠੀਕ ਹੈ